ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਵਣ ਵਿਭਾਗ ਅੰਦਰ ਕੰਮ ਕਰਦੇ ਮਿਹਨਤਕਸ਼ ਕਿਰਤੀ ਵਰਕਰਾਂ ਦੀਆਂ ਮੰਗਾਂ ਬਾਰੇ ਤੇ ਪਿਛਲੀ ਸਰਕਾਰਾਂ ਨੇ ਜ਼ਿੰਮੇਵਾਰੀ ਸਮਝੀ, ਨਾ ਹੀ ਮੌਕੇ ਦੀਆਂ ਸਰਕਾਰ ਪੰਜਾਬ ਅੰਦਰ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਗੰਭੀਰਤਾ ਦਿਖਾਈ ਹੈ, ਜੋ ਕਿ ਜੰਗਲਾਤ ਅੰਦਰ ਕੰਮ ਕਰਦੇ ਮਿਹਨਤਕਸ਼ ਕਿਰਤੀ ਵਰਕਰਾਂ ਨੂੰ ਇਨਸਾਫ ਨਹੀਂ ਦੇ ਸਕੀ। ਜੰਗਲਾਤ ਵਿਭਾਗ ਦਾ ਕਿਰਤੀ ਕਾਮੇ ਸਰਕਾਰ ਵੱਲੋਂ ਤੈਅ ਘੱਟੋ ਘੱਟ ਉਜਰਤਾ ਦੇ ਵਾਧੇ ਵਿੱਚ ਕੰਮ ਕਰਦਾ ਹੈ, ਪਰੰਤੂ ਵਿਭਾਗ ਦਾ ਕਿਰਤੀ ਭਾਵੇਂ 30 ਸਾਲ ਤੋਂ ਕੰਮ ਕਰਦਾ ਹੈ, ਭਾਵੇਂ 20/10/51 ਤੋਂ ਕਿਰਤੀ ਕਰਦਾ ਹੈ, ਪਰ ਉਸਦਾ ਨਾ ਤਾਂ ਕੋਈ ਬੀਮਾ ਹੈ ਅਤੇ ਨਾ ਹੀ PF fund ਕਟੌਤੀ ਕੀਤਾ ਜਾਂਦਾ ਹੈ, ਨਾ ਹੀ ਮੈਡੀਕਲ ਸਹੂਲਤ, ਨਾ ਹੀ ਬੂਟ ਵਰਦੀ ਦਿੱਤੀ ਜਾਂਦੀ ਹੈ ਅਤੇ ਹਰ ਪੱਖੋਂ ਅੱਖੋਂ ਪਰੋਖੇ ਕਰਕੇ ਸਰਕਾਰਾਂ ਤੇ ਸਰਕਾਰ ਕਰ ਰਹੀ ਹੈ। ਵਿਤਕਰੇ ਦੀ ਭਾਵਨਾ ਨਾਲ ਕੰਮ ਵਣ ਵਿਭਾਗ ਦੇ ਕਿਰਤੀ ਆਪਣੇ ਹੱਕਾਂ ਤੋਂ ਵਾਂਝੇ ਹਨ। ਵਾਂਝੇ ਇਸ ਕਰਕੇ ਲੇਬਰ ਮੰਤਰੀ ਪੰਜਾਬ ਸਰਕਾਰ ਅਨਮੋਲ ਗਗਨ ਮਾਨ ਨੇ ਵਿਧਾਨ ਸਭਾ ਹਲਕਾ ਖਰੜ ਵਿਖੇ 21 ਅਗਸਤ 2024 ਨੂੰ ਦਫ਼ਤਰ ਅੱਗੇ ਰੋਸ ਧਰਨਾ ਦਿੱਤਾ ਜਾਵੇਗਾ। ਇਸ ਸੰਬੰਧੀ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਅਗਰ ਰੋਸ ਧਰਨੇ ਦੌਰਾਨ ਕੋਈ ਵੀ ਹਾਦਸਾ ਵਾਪਰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਸਰਕਾਰ ਤੇ ਕਿਰਤ ਵਿਭਾਗ ਹੋਵੇਗਾ।